ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਵੱਧ ਤੋਂ ਵੱਧ। ਸੋ ਅੱਜ ਆਪਾਂ ਪਹੁੰਚੇ ਹਾਂ ਨਗਰ ਤਾਜਲਪੁਰ, ਗੁਰਦੁਆਰਾ ਸਿੰਘ ਸਭਾ। ਆਪ ਜੀ ਨੂੰ ਲਾਈਵ ਦਰਸ਼ਨ ਕਰਾਵਾਂਗੇ। ਵੀਰਾਂ ਨੂੰ ਬੇਨਤੀ, ਵੱਧ ਤੋਂ ਵੱਧ ਵਿਦੇਸ਼ਾਂ ਤੱਕ ਸ਼ੇਅਰ ਕਰ ਦਿਓ ਜੀ। ਆਪ ਜੀ ਦੇਖ ਸਕਦੇ ਹੋ ਸੰਗਤ ਵੱਲੋਂ ਘਰ ਬਣਿਆ ਹੋਇਆ। ਸੋ ਸੋ ਆਪ ਜੀ ਮੇਨ ਐਂਟਰੀ ਦੇਖ ਸਕਦੇ ਹੋ। ਸੋ ਵੱਧ ਤੋਂ ਵੱਧ ਜੁੜੇ ਰਹੋ ਜੀ। ਆਪ ਜੀ ਨੂੰ ਲਾਈਵ ਦੇ ਵਿੱਚ ਗੁਰੂ ਘਰ ਦੇ ਦਰਸ਼ਨ ਕਰਾਵਾਂਗੇ। ਸਭ ਤੋਂ ਪਹਿਲਾਂ ਸੁੰਦਰ ਲੱਗੇ ਹੋਏ ਨਿਸ਼ਾਨ ਸਾਹਿਬ ਜੀ ਦੇ ਦਰਸ਼ਨ ਆਪ ਜੀ ਨੂੰ ਕਰਾਉਂਦੇ ਆ। ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਬੜਾ ਸੁੰਦਰ ਸੰਗਤਾਂ ਵੱਲੋਂ ਨਿਸ਼ਾਨ ਸਾਹਿਬ ਲਗਾਇਆ ਗਿਆ ਜੀ। ਜੋ ਨਵੀਂ ਤਕਨੀਕ ਆ ਗਈ ਹੈ, ਜੈਕ ਵਾਲਾ ਨਿਸ਼ਾਨ ਸਾਹਿਬ, ਬੜਾ ਵਧੀਆ ਸੁੰਦਰ ਨਿਸ਼ਾਨ ਸਾਹਿਬ ਲੱਗਿਆ ਹੋਇਆ ਜੀ। ਸੋ ਅੰਦਰ ਆਪ ਜੀ ਨੂੰ ਦਰਬਾਰ 'ਚ ਲੈ ਕੇ ਚੱਲਦੇ ਹਾਂ। ਸੋ ਜਿੱਥੇ ਗੁਰੂ ਦਾ ਦਰਬਾਰ ਬੜਾ ਸੁੰਦਰ ਬਣਿਆ ਹੋਇਆ ਹੈ, ਆਲੇ ਦੁਆਲੇ ਆਪ ਜੀ ਦੇਖ ਸਕਦੇ ਹੋ ਬਰਾਂਡੇ ਦੀ ਵੀ ਪਰਿਕਰਮਾ ਦੇ ਵਿੱਚ ਬੜੀ ਸਜਾਵਟ ਕੀਤੀ ਹੋਈ ਹੈ। ਆਪ ਜੀ ਦੇਖ ਸਕਦੇ ਹੋ ਦਰਬਾਰ ਦਾ ਜਿਹੜਾ ਵਿਊ ਹੈ ਅੰਦਰ ਦਾ। ਜਿੱਥੇ ਪਹੁੰਚੀਆਂ ਹੋਈਆਂ ਨੇ ਲਾਈਵ ਦੇ ਦਰਸ਼ਨ ਕਰਕੇ। ਸੋ ਆਪ ਜੀ ਦੇਖ ਸਕਦੇ ਹੋ ਜੋ ਸਟੀਲ ਦੀ ਨਵੇਂ ਮਾਡਲ ਦੀ ਹੁਣ ਪਾਲਕੀ ਸਾਹਿਬ ਆਈ ਹੈ, ਉਹ ਲੱਗੀ ਹੋਈ ਹੈ। ਸੋ ਜਿੱਥੇ ਪਾਲਕੀ ਸਾਹਿਬ ਲੱਗੀ ਹੋਈ ਹੈ, ਨਾਲ ਹੀ ਵੀ ਦਰਸ਼ਨ ਕਰਾਵਾਂਗੇ। ਸੁਖਾਸਨ ਸਥਾਨ। ਸੱਚਖੰਡ ਆ ਜਿਓ ਜੀ। ਸੱਚਖੰਡ ਹੈ ਜੀ ਸੁਖਾਸਨ ਸਥਾਨ। ਏਸੀ ਦੀ ਸੇਵਾ ਲੱਗੀ ਹੋਈ ਹੈ। ਬੜਾ ਸੁੰਦਰ ਪਲੰਘ ਸਾਹਿਬ ਲੱਗਾ ਹੋਇਆ। ਬਾਬਾ ਕਲਿਆਣ ਸਿੰਘ ਜੀ ਖਾਲਸਾ ਪਟਿਆਲੇ ਵਾਲੇ ਲਾਈਵ ਜੁੜ ਗਏ ਨੇ, ਆਪ ਜੀ ਦਾ ਸਵਾਗਤ ਹੈ ਜੀ। ਅੱਜ ਆਪ ਜੀ ਨੂੰ ਲਾਈਵ ਦਿਖਾ ਰਹੇ ਹਾਂ ਜੀ ਨਗਰ ਤਾਜਲਪੁਰ ਤੋਂ ਗੁਰਦੁਆਰਾ ਸਿੰਘ ਸਭਾ। ਬੜਾ ਹੀ ਸੁੰਦਰ ਸਥਾਨ ਬਣਿਆ ਹੋਇਆ ਹੈ। ਸੋ ਆਪ ਜੀ ਦਰਬਾਰ ਦੇ ਵੀ ਦਰਸ਼ਨ ਦੀਦਾਰੇ ਪਾ ਰਹੇ ਹੋ। ਵੱਧ ਤੋਂ ਵੱਧ ਵਿਦੇਸ਼ਾਂ ਤੱਕ ਲਾਈਵ ਕਰ ਦਿਓ ਜੀ, ਤਾਂ ਜੋ ਸੰਗਤਾਂ ਵਿਦੇਸ਼ਾਂ ਤੱਕ ਇਸ ਸਥਾਨ ਦੇ ਦਰਸ਼ਨ ਦੀਦਾਰੇ। ਸੁੰਦਰ ਸਥਾਨ ਬਣਿਆ ਹੋਇਆ। ਇਸ ਸਥਾਨ ਦੇ ਹੈੱਡ ਗ੍ਰੰਥੀ ਉਹਨਾਂ ਨਾਲ ਵੀ ਗੱਲ ਕਰਾਂਗੇ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਿੰਘ ਸਾਹਿਬ, ਆਪਣਾ ਨਾਮ ਜੀ?
ਮੇਰਾ ਨਾਮ ਸੂਬਾ ਸਿੰਘ ਹੈ ਜੀ।
ਜੀ, ਆਪ ਜੀ ਕਿੰਨੇ ਸਮੇਂ ਤੋਂ ਇੱਥੇ ਸੇਵਾ ਕਰ ਰਹੇ ਹੋ ਜੀ?
ਮੈਂ ਤਕਰੀਬਨ ਇੱਕੀ ਸਾਲ ਹੋ ਗਏ ਜੀ ਮੇਰੇ ਇੱਥੇ ਜੀ।
ਇੱਕੀ ਸਾਲ ਹੋ ਗਏ।
ਹਾਂਜੀ।
ਸੋ ਸੋ ਸਿੰਘ ਸਾਹਿਬ ਜੀ, ਕਿੰਨੇ ਕੁ ਪਰਿਵਾਰ ਨੇ ਜਿਹੜੇ ਸ਼ਾਮ ਸਵੇਰੇ ਨਿਤਨੇਮ ਦੇ ਟਾਈਮ ਹਾਜ਼ਰੀ ਭਰਦੇ ਨੇ?
ਵੀਹ ਤੋਂ ਪੱਚੀ ਪਰਿਵਾਰ ਤਾਂ ਆਉਂਦੇ ਨੇ ਜੀ ਸ਼ਾਮ ਸਵੇਰੇ ਜੀ।
ਜੀ।
ਅਤੇ ਬਾਕੀ ਚਾਲੀ ਤੋਂ ਪੰਤਾਲੀ ਪਰਿਵਾਰ ਇੱਥੇ ਅੰਮ੍ਰਿਤਧਾਰੀ ਨੇ ਜੀ।
ਜੀ।
ਅਤੇ ਬਾਕੀ ਸੇਵਾ ਭਾਵਨਾ ਬਹੁਤ ਹੈ ਪਿੰਡ ਦੇ ਵਿੱਚ ਜੀ।
ਜੀ।
ਅਤੇ ਬਾਕੀ ਮੈਨੂੰ ਵੀ ਇੱਕੀ ਸਾਲ ਇੱਥੇ ਸੇਵਾ ਕਰਦੇ ਨੂੰ ਹੋ ਗਏ ਜੀ।
ਜੀ।
ਬਾਕੀ ਮੈਂ ਵੀ ਪਰਿਵਾਰ ਵਾਂਗੂ ਰਹਿ ਰਿਹਾ ਇੱਥੇ, ਛੋਟੇ ਬੱਚੇ ਤੋਂ ਲੈ ਕੇ ਵੱਡੇ ਬਜ਼ੁਰਗਾਂ ਤੱਕ ਸਾਰੇ ਸਤਿਕਾਰਯੋਗ ਨੇ।
ਜੀ। ਸੋ ਸੰਗਤ ਜੀ, ਇੱਥੇ ਇੱਕ ਗੱਲ ਆਪ ਜੀ ਨੂੰ ਦੱਸਣਾ ਕਰਾਂਗੇ ਕਿ ਬਹੁਤ ਘੱਟ ਐਸੇ ਨਗਰ ਨੇ ਜਿੱਥੇ ਇੰਨਾ ਲੰਮਾ ਸਮਾਂ ਪਾਠੀ ਸਿੰਘ ਸੇਵਾ ਸੰਭਾਲ ਕਰਦੇ ਨੇ। ਬਹੁਤ ਧੰਨਤਾਯੋਗ ਹੈ ਇਹ ਨਗਰ, ਧੰਨਵਾਦ ਹੈ ਸੰਗਤ ਦਾ ਵੀ, ਸਿੰਘ ਸਾਹਿਬ ਦਾ ਵੀ, ਜੋ ਇੰਨੇ ਲੰਮੇ ਸਮੇਂ ਤੋਂ ਸੇਵਾ ਇੱਥੇ ਨਿਭਾ ਰਹੇ ਨੇ। ਸੋ ਸਾਰੇ ਨਗਰਾਂ ਨੂੰ ਐਸੇ ਨਗਰ ਤੋਂ ਸਿੱਖਿਆ ਵੀ ਲੈਣੀ ਚਾਹੀਦੀ ਹੈ ਕਿ ਇੰਨੇ ਲੰਮੇ ਸਮੇਂ ਤੋਂ ਪਾਠੀ ਸਿੰਘ ਸੇਵਾ ਨਿਭਾ ਰਹੇ ਨੇ ਬੜੀ ਸ਼ਰਧਾ ਭਾਵਨਾ ਦੇ ਨਾਲ। ਸੋ ਅੰਮ੍ਰਿਤਧਾਰੀ ਪਰਿਵਾਰ ਵੀ ਕਾਫੀ ਨੇ। ਸੋ ਸਿੰਘ ਸਾਹਿਬ ਜੀ, ਵੈਸੇ ਸਾਲ ਦੇ ਵਿੱਚ ਕਿਹੜਾ ਕਿਹੜਾ ਜਿਹੜਾ ਦਿਹਾੜਾ ਹੈ ਵਿਸ਼ੇਸ਼ ਤੌਰ 'ਤੇ ਇੱਥੇ ਮਨਾਇਆ ਜਾਂਦਾ ਹੈ?
ਇੱਕ ਤਾਂ ਵਿਸਾਖੀ ਦਾ ਹੋ ਗਿਆ ਜੀ, ਇੱਕ ਖਾਸ ਕਰਕੇ ਗੁਰੂ ਗੋਬਿੰਦ ਸਿੰਘ ਜੀ ਦਾ ਜੀ, ਨਵਾਂ ਸਾਲ ਹੋ ਗਿਆ ਜੀ, ਅਤੇ ਆਪਣਾ ਇੱਕ ਉਹ ਮਾਘੀ ਦਾ ਦਿਹਾੜਾ ਹੋ ਗਿਆ ਜੀ, ਇਹ ਮਨਾਏ ਜਾਂਦੇ ਨੇ ਜੀ।
ਜੀ। ਜੀ। ਹਾਂਜੀ। ਠੀਕ ਹੈ ਜੀ। ਤੇ ਅਸੀਂ ਦੇਖ ਰਹੇ ਸੀ ਬਾਹਰ ਇੱਕ ਥੜਾ ਸਾਹਿਬ ਹੋਰ ਬਣਿਆ ਹੋਇਆ ਹੈ, ਪੁਰਾਣਾ ਜਿਹੜਾ ਨਿਸ਼ਾਨ ਸਾਹਿਬ, ਇਹ ਨਵਾਂ ਲਾਇਆ ਗਿਆ ਜੀ ਹੁਣ।
ਉਹ ਨਿਸ਼ਾਨ ਸਾਹਿਬ ਹਾਂਜੀ, ਨਵਾਂ ਜੈਕ ਵਾਲਾ ਲੈ ਗਏ ਸੰਗਤਾਂ ਵੱਲੋਂ ਜੀ ਅਤੇ ਸੇਵਾ ਕੀਤੀ ਹੈ ਜੀ।
ਜੀ। ਠੀਕ ਹੈ ਜੀ।
ਅਤੇ ਬਾਕੀ ਉਹ ਪੁਰਾਣਾ ਜੀ ਥੜਾ ਸਾਹਿਬ, ਨਵਾਂ ਸਾਹਿਬ ਹੁਣ ਨਿਸ਼ਾਨ ਸਾਹਿਬ ਤਿਆਰ, ਇਹ ਨਵੇਂ ਸਾਲ ਨੂੰ ਹੀ ਹੋਇਆ ਜੀ।
ਠੀਕ ਹੈ।
ਹਾਂਜੀ।
ਸੋ ਸੰਗਤ ਜੀ, ਆਪ ਨੂੰ ਦੱਸਣਾ ਕਰੀਏ ਕਿ ਬਾਹਰ ਆਪ ਜੀ ਨੇ ਦਰਸ਼ਨ ਕੀਤੇ ਹੈ, ਬੜਾ ਸੋਹਣਾ ਜੋ ਨਿਸ਼ਾਨ ਸਾਹਿਬ ਦਾ ਜੋ ਨਵੇਂ ਮਾਡਲ ਦੇ ਵਿੱਚ ਹੁਣ ਜੈਕ ਵਾਲੇ ਲਾ ਰਹੇ ਨੇ। ਸੋ ਉਹ ਨਿਸ਼ਾਨ ਸਾਹਿਬ ਲੱਗਾ ਹੋਇਆ, ਹਰ ਇੱਕ ਤਰੀਕੇ ਦੇ ਨਾਲ ਸਤਿਗੁਰਾਂ ਦਾ ਬਹੁਤ ਵਧੀਆ ਇੱਥੇ ਸਤਿਕਾਰ ਹੈ। ਸੋ ਵਿਦੇਸ਼ਾਂ ਤੱਕ ਆਪਾਂ ਇਹੀ ਬੇਨਤੀ ਕਰਾਂਗੇ ਕਿ ਐਸੇ ਜਿਹੜੇ ਅਸਥਾਨ ਨੇ ਉਹਨਾਂ ਨੂੰ ਵੱਧ ਤੋਂ ਵੱਧ ਸਹਿਯੋਗ ਵੀ ਕਰੋ, ਤਾਂ ਜੋ ਐਸੇ ਗੁਰੂ ਘਰ ਜਿੱਥੇ ਜਿੱਥੇ ਵੀ ਬਣੇ ਨੇ ਉਹਨਾਂ ਦੀ ਸੇਵਾ ਸੰਭਾਲ ਇਸੇ ਤਰ੍ਹਾਂ ਚੱਲਦੀ ਰਹੇ। ਹੋਰ ਵੀ ਸਾਡੇ ਨਾਲ ਵੀਰ ਜਿਹੜੇ ਆਏ ਹੋਏ ਨੇ, ਉਹਨਾਂ ਨੂੰ ਵੀ ਆਪ ਜੀ ਲਾਈਵ ਦੇ ਵਿੱਚ ਦੇਖ ਸਕਦੇ ਹੋ। ਸੋ ਬਹੁਤ ਵਧੀਆ ਜਿੱਥੇ ਗੁਰੂ ਘਰ ਦੀ ਇਮਾਰਤ ਬਣੀ ਹੋਈ ਹੈ, ਸੋ ਉੱਥੇ ਹੀ ਜਿਹੜੇ ਗ੍ਰੰਥੀ ਸਿੰਘ ਨੇ ਉਹਨਾਂ ਦਾ ਵੀ ਬੜਾ ਇੱਥੇ ਸਤਿਕਾਰ ਹੈ, ਕਿਉਂਕਿ ਬਹੁਤ ਲੰਮੇ ਸਮੇਂ ਤੋਂ ਸੇਵਾ ਸੰਭਾਲ ਇੱਥੇ ਕਰਾ ਰਹੇ ਨੇ। ਸੋ ਵੀਰਾਂ ਨੂੰ ਬੇਨਤੀ ਕਰਾਂਗੇ ਕਿ ਵੱਧ ਤੋਂ ਵੱਧ ਵੀਡੀਓ ਨੂੰ ਵਿਦੇਸ਼ਾਂ ਤੱਕ ਸ਼ੇਅਰ ਕਰ ਦਿਓ, ਤਾਂ ਜੇ ਐਸੇ ਜਿਹੜੇ ਨਗਰ ਨੇ ਉਹਨਾਂ ਤੋਂ ਉਹ ਨਗਰ ਵੀ ਸਿੱਖਿਆ ਲੈ ਸਕਣ ਜਿਹੜੇ ਨਗਰਾਂ ਦੇ ਵਿੱਚ ਪੰਜਾਹ ਪੰਜਾਹ ਸਾਲ ਅਸੀਂ ਦੇਖਦੇ ਹਾਂ ਕਿ ਗੁਰੂ ਘਰ ਬਣੇ ਨੂੰ ਹੋ ਗਏ ਨੇ, ਪਰ ਜਿਹੜੀ ਇਮਾਰਤਾਂ ਨੇ ਬਹੁਤ ਖਸਤਾ ਹਾਲਤ ਨੇ, ਕਿਉਂਕਿ ਉਹਨਾਂ ਪਿੰਡਾਂ ਦੇ ਵਿੱਚ ਆਮਦਨ ਵੀ ਬਥੇਰੀ ਹੈ ਪਰ ਸੰਗਤ ਦਾ ਸਿਰਫ ਇੱਧਰ ਧਿਆਨ ਨਹੀਂ।
ਸੋ ਆਪਾਂ ਲਾਈਵ ਦੇ ਵਿੱਚ ਇਹੀ ਆਪ ਜੀ ਨੂੰ ਦਿਖਾਉਣ ਦਾ ਮਕਸਦ ਇਹੀ ਹੈ ਕਿ ਜਿੱਥੇ ਨਗਰਾਂ ਦੇ ਵਿੱਚ ਐਸੇ ਸੋਹਣੇ ਸਥਾਨ ਬਣੇ ਹੋਏ ਨੇ, ਜੇ ਸੰਗਤ ਚਾਹਵੇ ਬੜਾ ਕੁਝ ਕਰ ਸਕਦੀ ਹੈ। ਸੋ ਵੱਧ ਤੋਂ ਵੱਧ ਆਪ ਜੀ ਸਿੰਘ ਸਾਹਿਬ ਜੀ ਕੁਝ ਕਹਿਣਾ ਚਾਹੁੰਦੇ ਨੇ?
ਕਿਉਂਕਿ ਤਾਜਲਪੁਰ ਤੋਂ ਨਾ ਐਨ ਆਰ ਆਈ ਬਹੁਤ ਨੇ ਜੀ, ਬੱਚੇ ਗਏ ਹੋਏ ਨੇ ਬਾਹਰ।
ਜੀ।
ਘੱਟੋ ਘੱਟ ਵੀ ਪੰਜਾਹ ਤੋਂ ਸੱਠ ਮਤਲਬ ਕਿ ਬੱਚੇ ਬੱਚੀਆਂ ਬਾਹਰ ਗਏ ਨੇ ਐਨ ਆਰ ਆਈ।
ਹਾਂਜੀ।
ਕੁਛ ਤਾਂ ਸੇਵਾ ਕਰਦੇ ਨੇ ਗੁਰਦੁਆਰਾ ਸਾਹਿਬ, ਮਤਲਬ ਕਿ ਭੇਜਦੇ ਨੇ ਆਪਣਾ ਦਸਵੰਧ।
ਜੀ।
ਬਾਕੀਆਂ ਨੂੰ ਵੀ ਬੇਨਤੀ ਵੀ ਕੋਈ ਨਾ ਕੋਈ ਬਣਾ ਕੇ ਮਤਲਬ ਕਿ ਭੇਜਣਾ ਗੁਰੂ ਘਰ ਨੂੰ, ਕਾਫੀ ਕੰਮ ਹੋਣ ਵਾਲਾ ਗੁਰੂ ਘਰ ਦਾ, ਅਤੇ ਉਹ ਵੀ ਨੇਪਰੇ ਚ ਜਿਵੇਂ ਕਿ ਜਲਦੀ ਚਾੜ੍ਹਿਆ ਜਾਵੇ।
ਜੀ। ਹਾਂਜੀ। ਜੀ। ਜਲਦੀ ਚੜ੍ਹੇ ਜਾ ਸਕੇ। ਸੋ ਜਿਹੜੇ ਵੀਰ ਲਾਈਵ ਦੇ ਵਿੱਚ ਵਿਦੇਸ਼ਾਂ ਤੱਕ ਦੇਖ ਰਹੇ ਨੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਗੁਰੂ ਘਰ ਦੀ ਜਿਹੜੀ ਰਹਿੰਦੀ ਸੇਵਾ ਹੈ, ਉਹ ਵੀ ਆਪ ਜੀ ਦੇ ਸਹਿਯੋਗ ਨਾਲ ਹੀ ਇਹ ਸੰਪੂਰਨ ਹੋ ਸਕਦੀ ਹੈ। ਵੱਧ ਤੋਂ ਵੱਧ ਐਸੇ ਜਿਹੜੇ ਸਥਾਨ ਨੇ, ਉਹਨਾਂ ਦੀ ਸੇਵਾ ਦੇ ਵਿੱਚ ਆਪਣਾ ਯੋਗਦਾਨ ਜ਼ਰੂਰ ਪਾਈਏ। ਸੋ ਗੁਰੂ ਘਰ ਦੀਆਂ ਖੁਸ਼ੀਆਂ ਵੀ ਪ੍ਰਾਪਤ ਕਰੀਏ। ਸੋ ਧੰਨਵਾਦ ਹੈ, ਕੋਟਾਨ ਕੋਟ ਸ਼ੁਕਰਾਨਾ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਦਾ। ਸੋ ਗ੍ਰੰਥੀ ਸਿੰਘ ਦਾ, ਸਮੂਹ ਨਗਰ ਦੀ ਕਮੇਟੀ, ਨਗਰ ਦੇ ਪਤਵੰਤੇ ਸੱਜਣ, ਸਮੂਹ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਅੱਜ ਦਾ ਲਾਈਵ ਆਪ ਸਮੂਹ ਸੰਗਤਾਂ ਨੂੰ ਊਦਮ ਅਤੇ ਉਤਸ਼ਾਹ ਬਖਸ਼ਿਸ਼ ਕਰਨ, ਤਾਂ ਜੋ ਐਸੇ ਗੁਰੂ ਘਰਾਂ ਦੀ ਸੇਵਾ ਸੰਭਾਲ ਕਰ ਸਕਣ। ਖਾਲਸਾ।
ਹਾਂਜੀ ਹਾਂਜੀ, ਬੋਲਣਗੇ।
ਸੋ ਸੰਗਤ ਜੀ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਾਲ ਇਸ ਨਗਰ ਤੇ ਮਾਤਾ ਜੀ ਮੌਜੂਦ ਨੇ, ਉਹਨਾਂ ਦੇ ਵੀ ਆਪਾਂ ਵਿਚਾਰ ਸਾਂਝੇ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮਾਤਾ ਜੀ, ਕੀ ਕਹਿਣਾ ਚਾਹੋਗੇ ਜੀ, ਆਪ ਜੀ ਦੇ ਨਗਰ ਵਿੱਚ ਪਹੁੰਚੇ ਹਾਂ ਜੀ?
ਦੇਖੋ ਜੀ, ਹਾਂਜੀ, ਅਸੀਂ ਤਾਂ ਜੀ ਇਹ ਕਹਿਣਾ ਚਾਹੁੰਦੇ ਹਾਂ ਵੀ ਪਿੰਡ 'ਚ ਵਧੀਆ ਇਤਫਾਕ ਰਹੇ, ਚੜ੍ਹਦੀ ਕਲਾ 'ਚ ਰਹੇ ਸਾਡਾ ਗੁਰਦੁਆਰਾ, ਹੈ ਨਾ।
ਹਾਂਜੀ। ਜੀ।
ਭਾਈ ਜੀ ਸਾਡਾ ਬਹੁਤ ਵਧੀਆ, ਜਿੱਦਣ ਦਾ ਆਇਆ ਨਾ ਪਿੰਡ 'ਚ ਜਿਵੇਂ ਮਰਜ਼ੀ ਕੋਈ ਲੜਾਈ ਪੜਾਈ ਆਪਸ 'ਚ ਹੋਵੇ, ਇਹੋ ਜਿਹੀ ਅਰਦਾਸ 'ਚ ਦਮ ਹੈ ਨਾ ਵੀ ਇਹਨਾਂ ਨੇ ਇਹੋ ਜਿਹੀਆਂ ਅਰਦਾਸਾਂ ਕਰੀਆਂ ਨੇ ਵੀ ਆਪਣਾ ਇਕੱਠੇ ਮਿਲ ਜੁਲ ਕੇ ਜੀ ਇਹਨੇ ਮੇਲ ਕਰਾ ਤਾ।
ਜੀ। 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 ਮਿਲ ਜੁਲ ਇਤਫਾਕ ਬਣਾ ਦਿੱਤਾ।
ਹਾਂਜੀ ਹਾਂਜੀ, ਅਸੀਂ ਕਹਿੰਦੇ ਹਾਂ ਵੀ ਉਹ ਭਾਈ ਜੀ ਜਾਣਾ ਨਹੀਂ ਚਾਹੀਦਾ, ਸਾਡੇ ਧੀਆਂ ਪੁੱਤਾਂ ਵਰਗਾ ਵੀ ਸਾਨੂੰ ਬਹੁਤ ਇਹਦਾ ਸਹਾਰਾ ਜਦੋਂ ਕਿਤੇ ਜਾਣ ਦਾ ਨਾਂ।
ਹਾਂਜੀ। ਜੀ। ਵਾਹਿਗੁਰੂ। ਸੋ ਸੰਗਤ ਜੀ, ਆਪ ਜੀ ਨੇ ਮਾਤਾ ਜੀ ਵਿਚਾਰ ਸਰਵਣ ਕੀਤੇ ਆ, ਬਹੁਤ ਵਧੀਆ ਉਹਨਾਂ ਨੇ ਵਿਚਾਰ ਦਿੱਤੇ। ਦੇਖੋ, ਜੋ ਸਿਆਣੇ ਬਜ਼ੁਰਗ ਹੁੰਦੇ ਨੇ, ਉਹਨਾਂ ਨੂੰ ਉਮਰ ਦੇ ਤਕਾਜ਼ੇ ਦੇ ਨਾਲ ਐਕਸਪੀਰੀਅੰਸ ਵੀ ਕਾਫੀ ਹੁੰਦਾ ਹੈ। ਸੋ ਉਹਨਾਂ ਨੇ ਬੜੇ ਵਧੀਆ ਵਿਚਾਰ ਕੀਤੇ ਨੇ ਕਿ ਨਗਰ ਦੇ ਵਿੱਚ ਏਕਤਾ ਇਤਫਾਕ ਰਹਿਣਾ ਚਾਹੀਦਾ। ਸੋ ਪਾਠੀ ਸਿੰਘ ਦੀ ਵੀ ਵਡਿਆਈ ਕੀਤੀ, ਕਿਉਂਕਿ ਗੁਰੂ ਘਰਾਂ ਦੇ ਵਿੱਚ ਜੇ ਪਾਠੀ ਸਿੰਘ ਵਧੀਆ ਡਿਊਟੀ ਕਰਨਗੇ, ਸੇਵਾ ਸੰਭਾਲ ਵਧੀਆ ਕਰਨਗੇ, ਸੰਗਤ ਨੂੰ ਜੋੜਨਗੇ, ਸੋ ਤਾਂ ਹੀ ਇਹ ਵਡਿਆਈ ਬਜ਼ੁਰਗਾਂ ਦੇ ਕੋਲ ਹੁੰਦੀ ਹੈ। ਸੋ ਬਜ਼ੁਰਗਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸੋ ਸੰਗਤ ਜੀ, ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਤਾਂ ਜੋ ਇਹ ਵਡਿਆਈ ਗੁਰੂ ਘਰ ਦੀ। ਸੋ ਬੋਲੋਗੇ ਜੀ? ਸੋ ਸਾਡੇ ਵੀਰ ਜੀ ਇੱਕ ਜੁੜੇ ਹੋਏ ਨੇ ਨਾਲ, ਉਹ ਵੀ ਦੋ ਵਚਨ ਸਾਂਝੇ ਕਰਨਗੇ। ਫਤਿਹ ਸਾਂਝ ਪਾ ਲਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ, ਕਹਿਣਾ ਚਾਹੋਗੇ ਜੀ ਕੁਛ?
ਹਾਂਜੀ ਵੀਰ ਜੀ, ਸਾਡੇ ਜੋ ਪਾਠੀ ਸਿੰਘ ਹਨ, ਤਕਰੀਬਨ ਵੀਹ ਇੱਕੀ ਸਾਲ ਤੋਂ ਸੇਵਾ ਨਿਭਾ ਰਹੇ ਹਨ ਅਤੇ ਬਹੁਤ ਹੀ ਸ਼ਰਧਾ ਭਾਵਨਾ ਨਾਲ ਸਾਰੀ ਪਿੰਡ ਦੀ ਸੰਗਤ ਜੁੜੀ ਹੋਈ ਹੈ।
ਜੀ।
ਇੱਥੇ ਕੋਈ ਪਾਰਟੀਬਾਜ਼ੀ ਨਹੀਂ ਹੈਗੀ, ਸਾਰੇ ਦਿਲ ਤੋਂ ਸੇਵਾ ਕਰਦੇ ਹਨ ਅਤੇ ਨਿਸ਼ਾਨ ਸਾਹਿਬ ਦੀ ਸੇਵਾ ਵੀ ਹੁਣੇ ਕੀਤੀ ਹੈ ਜੀ।
ਜੀ।
ਕੁਛ ਕੰਮ ਰਹਿੰਦਾ ਹੈ ਜੋ ਐਨ ਆਰ I ਭਰਾਵਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਸਹਿਯੋਗ ਦੇਣ, ਆਪਣਾ ਦਸਵਾਂ ਦਸਵੰਧ ਸਾਨੂੰ ਭੇਜਣ ਤਾਂ ਕਿ ਜੋ ਸੇਵਾ ਰਹਿੰਦੀ ਹੈ।
ਉਹ ਵੀ ਸੰਪੂਰਨ ਹੋ ਸਕੇ।
ਸਾਡੇ ਕੋਲ ਜਗ੍ਹਾ ਬਹੁਤ ਖੁੱਲ੍ਹੀ ਡੁੱਲੀ ਹੈ, ਤਾਂ ਸ਼ੈੱਡ ਦਾ ਕੰਮ, ਨੀਚੇ ਟਾਈਲਾਂ ਵਗੈਰਾ ਜੋ ਲੱਗਣੀਆਂ ਹਨ, ਉਹ ਥੋੜ੍ਹਾ ਜਿਹਾ ਕੰਮ ਰਹਿੰਦਾ ਹੈ ਤਾਂ ਕਿ ਉਹ ਪੂਰਾ ਹੋ ਸਕੇ ਜੀ।
ਹਾਂਜੀ।
ਬਾਕੀ ਸਾਰੇ ਪਿੰਡ ਦਾ ਦਿਲੋਂ ਬਹੁਤ ਬਹੁਤ ਧੰਨਵਾਦ ਧੰਨਵਾਦ ਹੈ ਜੀ।
ਧੰਨਵਾਦ ਹੈ ਜੀ। ਹਾਂਜੀ ਹਾਂਜੀ।
ਅਤੇ ਵਾਹਿਗੁਰੂ।
ਸੋ ਵੀਰ ਜੀ ਨੇ ਵੀ ਆਪਣੇ ਵਿਚਾਰ ਸਾਂਝੇ ਕੀਤੇ। ਸੋ ਵੀਰਾਂ ਨੂੰ ਬੇਨਤੀ ਹੈ, ਜਿਹੜੇ ਵਿਦੇਸ਼ਾਂ ਤੱਕ ਬੈਠੇ ਨੇ, ਐਸੇ ਸਥਾਨਾਂ ਦੀ ਵੱਧ ਤੋਂ ਵੱਧ ਆਪਾਂ ਸਹਿਯੋਗ ਕਰਕੇ ਸੇਵਾ ਸੰਭਾਲ ਵਧਾਈਏ। ਦੇ ਵਿੱਚ ਜਿਹੜੇ ਵੀਰ ਬੈਠੇ ਨੇ।